Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਇਸ ਵਕਤ ਪਿੰਡ ਬੱਲੋਂ ਤੋਂ ਜੁੜਿਆ ਹੋਇਆ ਹਾਂ। ਸਾਡੇ ਨਾਲ ਇਸ ਵਕਤ ਸਰਦਾਰ ਮਨਜੀਤ ਸਿੰਘ ਧਨੇਰ ਹੋਰੀ ਜੁੜੇ ਹੋਏ ਨੇ। ਧਨੇਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਧਨੇਰ ਸਾਹਿਬ, ਮੌਜੂਦਾ ਸਮੇਂ ਦੇ ਵਿੱਚ ਕਿਸਾਨੀ ਅੰਦੋਲਨ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਜੀ?
ਦੇਖੋ, ਮੌਜੂਦਾ ਸਮਾਂ ਜਿਹੜਾ ਅੱਜ ਜਦੋਂ ਅਸੀਂ ਸ਼ਰਧਾਂਜਲੀ ਸਮਾਗਮ ਦੇ ਵਿੱਚ ਹਾਜ਼ਰ ਹੋਏ ਹਾਂ ਪਿੰਡ ਬੱਲੋ, ਸ਼ੁਭਕਰਨ ਸਿੰਘ ਸਾਡਾ ਜਿਹੜਾ ਸ਼ਹੀਦ ਹੋਇਆ ਨੌਜਵਾਨ ਬੱਚਾ, ਮੈਂ ਕਹੂੰਗਾ ਅੱਜ ਦਾ ਸਰਾਭਾ, ਉਹਦੀ ਸ਼ਹਾਦਤ ਕੀ ਮੰਗ ਕਰਦੀ ਹੈ? ਨੰਬਰ ਇੱਕ ਤੇ ਤਾਂ ਜਿਹੜੇ ਉਹਦੇ ਕਾਤਲਾਂ ਨੂੰ ਸਜ਼ਾ ਦੇਣ ਦੀ ਗੱਲ, ਦੂਜਾ ਉਹਦਾ ਕਤਲ ਕਰਾਉਣ ਵਾਲੇ ਜਿਹੜੇ ਜਿਨ੍ਹਾਂ ਤੋਂ ਅਸੀਂ ਸਰਕਾਰਾਂ ਕਹਿੰਦੇ ਹਾਂ, ਜਿਨ੍ਹਾਂ ਨੂੰ ਐਮ ਐਸ ਪੀ ਦੀ ਮੰਗ ਆ ਸਾਡੀਆਂ ਜਾਂ ਹੋਰ ਮੰਗਾਂ, ਉਹ ਕਿਵੇਂ ਪੂਰੀਆਂ ਕਰਾਈਆਂ ਜਾਣ, ਉਹ ਉਹਦਾ ਜਿਹੜਾ ਅਧੂਰਾ ਕਾਰਜ ਆ ਉਹਨੂੰ ਪੂਰਾ ਕਰਨ ਦੇ ਲਈ ਮਨਜੀਤ ਧਨੇਰ ਇਹ ਸੋਚਦਾ ਵੀ ਅੱਜ ਜਿਹੜੀ ਖਿੰਡੀ ਪੁੰਡੀ ਤਾਕਤ ਹੈ ਉਹਦੇ ਚੋਂ ਸਾਨੂੰ ਮੈਂ ਵੱਡੀ ਸੋਚ ਛੱਡ ਕੇ ਸਾਨੂੰ ਸਮੂਹਕ ਤੌਰ ਤੇ ਕਿਰਤੀ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ। ਸਾਰੀਆਂ ਜਥੇਬੰਦੀਆਂ ਜਿਵੇਂ ਪਹਿਲਾਂ ਦਿੱਲੀ ਗਏ ਨੇ ਉਸੇ ਤਰ੍ਹਾਂ, ਕਿਉਂਕਿ ਹਾਲਾਤ ਤਾਂ ਅੱਗੇ ਨੂੰ ਮਤਲਬ
ਸੰਜੀਦਾ ਹੋ ਗਏ ਨੇ,
ਸੰਜੀਦਾ ਹੋ ਗਏ, ਮਤਲਬ ਸੈਂਟਰ ਹਕੂਮਤ ਅੱਗੇ ਨੂੰ ਜਾਬਰ ਜਾਬਰ ਹੋ ਗਈ।
ਸਖਤ ਹੋ ਗਈ। ਹਾਂ,
ਅਸੀਂ ਉਹ ਤੋਂ ਉਲਟ ਸੋਚਣ ਲੱਗ ਗਏ ਵੀ ਅਸੀਂ ਥੋੜ੍ਹੇ ਜਿਹੇ ਜਾ ਕੇ ਖਾਨੀ ਉੱਥੇ ਮਤਲਬ ਉਹ ਸਾਰੀਆਂ ਮੰਗਾਂ ਮਨਾ ਲਾਂਗੇ। ਇਹਨੂੰ ਅੱਜ ਵੀ ਜੇ ਇਸ ਸ਼ਹਾਦਤ ਨੂੰ ਅਸੀਂ ਮਤਲਬ ਇੱਕ ਐਨਕ ਵਜੋਂ ਦੇਖੀਏ ਤਾਂ ਅੱਜ ਸਾਡਾ ਸੋਚਣਾ ਬਣਦਾ ਵੀ ਸਾਰੀਆਂ ਜਿਹੜੀਆਂ ਧਿਰਾਂ ਛੋਟੇ ਮੋਟੇ ਮਤਭੇਦ ਖਤਮ ਕਰਕੇ ਮੋਦੀ ਹਕੂਮਤ ਦੇ ਖਿਲਾਫ ਵੱਡਾ ਜਿਹੜਾ ਆਪਣਾ ਸੰਘਰਸ਼ ਦਾ ਪਿੜ ਮੱਲਣ। ਸੰਘਰਸ਼ ਸਾਡਾ ਜਾਰੀ ਰਹੂਗਾ। ਕਿਸੇ ਨੂੰ ਇਹ ਲੱਗਦਾ ਵੀ ਹੁਣ ਤਾਂ ਚੋਣ ਜਾਬਤਾ ਲੱਗਣ ਵਾਲਾ, ਚੋਣ ਜਾਬਤਾ ਤੋਂ ਬਾਅਦ ਵੀ ਮੋਦੀ ਹੋਈ ਹੈ ਇੱਥੇ, ਮੋਦੀ ਹਕੂਮਤ ਦੇ ਖਿਲਾਫ ਲੜਨਾ।
ਜੀ।
ਖਾਸ ਕਰਕੇ ਮੈਂ ਕਹੂੰਗਾ ਇਹਨਾਂ ਮੰਗਾਂ ਦਾ ਹੱਲ ਹੈ ਜਿਹੜਾ ਮੋਦੀ ਹਕੂਮਤ ਨੂੰ, ਭਾਰਤ ਸਰਕਾਰ ਨੂੰ ਡਬਲਯੂ ਟੀ ਓ ਦੀਆਂ ਨੀਤੀਆਂ ਤੋਂ ਬਾਹਰ ਆਉਣਾ, ਉਹਦੇ ਨਾਲ ਹੀ ਅਸਲ 'ਚ ਜਿਹੜੀ ਆ ਐਮ ਐਸ ਪੀ ਜੁੜੀ ਆ, ਉਹਦੇ ਨਾਲ ਹੀ ਜਿਹੜੀ ਮਜ਼ਦੂਰਾਂ ਦੀ ਪੈਨਸ਼ਨ ਆ, ਮਜ਼ਦੂਰਾਂ ਦਾ ਸਸਤਾ ਰਾਸ਼ਨ ਆ, ਕਿਉਂਕਿ ਉਹ ਜਿਹੜੀਆਂ ਸ਼ਰਤਾਂ ਨੇ ਉਹ ਸਾਰਾ ਕੁਛ ਇਹ ਸਾਡੇ ਕਿਰਤੀਆਂ ਕੋਲੋਂ ਖੋਹਣ ਦੀ ਆਸ ਕਰਦੀਆਂ ਨੇ ਵੀ ਉਹ ਜਿਹੜੀਆਂ ਸ਼ਰਤਾਂ ਨੇ ਇਹ ਸਾਰਾ ਕੁਝ ਖੋਹਿਆ ਜਾਵੇ।
ਅੱਛਾ ਧਨੇਰ ਸਾਹਿਬ, ਇੱਕ ਚੀਜ਼ ਦੱਸੋ, ਤੁਸੀਂ ਵੀ ਉਹ ਵੀਡੀਓ ਦੇਖੀ ਹੋਣੀ ਆ, ਮੈਂ ਵੀ ਦੇਖੀ ਹੈ। ਨਿਤਿਨ ਗਡਕਰੀ ਪ੍ਰੋਮੀਨੈਂਟ ਬੰਦਾ, ਬੀਜੇਪੀ ਦਾ ਦਾਅਵੇਦਾਰ ਰਿਹਾ ਪ੍ਰਾਈਮ ਮਿਨਿਸਟਰ ਦੀ ਕੁਰਸੀ ਦਾ, ਉਹਨੇ ਬੜੀ ਇੱਕ ਗੱਲ ਕਹੀ ਹੈ ਕਿ ਬਾਕੀ ਸਾਰੀਆਂ ਕੀਮਤਾਂ ਵਧ ਗਈਆਂ, ਕਿਸਾਨਾਂ ਦੀ ਕੀਮਤ ਨਹੀਂ ਵਧੀ। ਉਹਨੇ ਕਿਤੇ ਨਾ ਕਿਤੇ ਜਿਹੜਾ ਕਿਸਾਨਾਂ ਨੂੰ ਦੇ ਹੱਕ ਦੇ ਵਿੱਚ ਜਿਹੜੀ ਆਵਾਜ਼ ਚੁੱਕੀ ਆ, ਉਹਦੀ ਆਵਾਜ਼ ਨੂੰ ਤੁਸੀਂ ਕਿਸ ਤਰ੍ਹਾਂ ਲੈ ਕੇ ਚੱਲਦੇ?
ਦੇਖੋ, ਪਹਿਲਾਂ ਵੀ ਸਿਆਣੇ ਮਤਲਬ ਜਿਹੜੇ ਬੁੱਧੀਜੀਵੀ ਆ, ਮੈਂ ਸਲਾਮ ਕਰਦਾ, ਆਪਣੇ ਗਵਰਨਰ ਹੁੰਦੇ ਸੀ, ਮੈਂ ਨਾਂ ਭੁੱਲ ਗਿਆ ਉਹਨਾਂ ਦਾ, ਸੱਤਿਆਪਾਲ ਮਲਿਕ ਜੀ, ਉਹਨਾਂ ਨੇ ਚੱਲਦੇ ਘੋਲ ਦੌਰਾਨ ਵੀ, ਉਦੋਂ ਵੀ ਤਾਂ ਉਹਨਾਂ ਤੇ ਭਾਜਪਾ ਦੀ ਛਤਰੀ ਸੀ ਨਾ, ਭਾਜਪਾ ਦੇ ਹੀ ਲਾਏ ਹੋਏ ਸੀ ਉਹ, ਉਹ ਨਹੀਂ ਡਰੇ, ਉਹ ਸੱਚ ਬੋਲੇ ਆ, ਅੱਜ ਵੀ ਬੋਲਦੇ ਆ।
ਸੱਤਿਆਪਾਲ ਮਲਿਕ ਜੀ।
ਇੱਦਾਂ ਗਡਕਰੀ ਵੀ ਜੇ ਕਿਸਾਨੀ ਦੇ ਹੱਕ 'ਚ ਬੋਲਦਾ ਅਸੀਂ ਉਹਦਾ ਧੰਨਵਾਦ ਕਰਾਂਗੇ, ਪਰ ਸੱਚ ਆ ਜਿਹੜਾ ਉਹ ਮਤਲਬ ਉੱਪਰ ਆਉਂਦਾ ਹੀ ਹੁੰਦਾ।
ਨਿਕਲਦੇ ਹੁੰਦੇ। ਅਸੀਂ ਤਾਂ ਹੀ ਕਹਿੰਦੇ ਵੀ ਸਮਾਂ ਪਾ ਕੇ ਸੱਚ ਨੇ ਜਿੱਤਣਾ, ਪਰ ਉਹਨੂੰ ਜਿੱਤਣ ਦੀ ਜਿਹੜੀ ਅੱਜ ਦੇ ਮਲਕ ਭਾਗੂ ਆ ਜਿਹੜੇ, ਚਾਹੇ ਕਾਰਪੋਰੇਟ ਘਰਾਣੇ ਆ, ਚਾਹੇ ਉਹ ਮੋਦੀ ਹਕੂਮਤ ਹੈ, ਇਹਨਾਂ ਦਾ ਟਾਕਰਾ ਕਰਨ ਲਈ ਸਾਡੀ ਕਿਰਤੀ ਜਮਾਤ ਦੀ, ਜਿਵੇਂ ਮੰਨ ਆਧਾਰ ਦੇ ਤੌਰ ਤੇ ਮੈਂ ਕਹੂੰਗਾ, ਸੋਲਾਂ ਫਰਵਰੀ ਦਾ ਜਿਹੜਾ ਭਾਰਤ ਬੰਦ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ, ਮੈਂ ਕਿਹਾ ਵੀ ਇਸ ਗੱਲ ਤੇ ਮੋਹਰ ਹੈ, ਇਕੱਲੇ ਕਿਸਾਨਾਂ ਮਜ਼ਦੂਰਾਂ ਨੂੰ ਨਹੀਂ ਇਕੱਠੇ ਕੀਤਾ, ਕਿਰਤੀ ਹੱਥਾਂ ਨੂੰ, ਜਿਹੜਾ ਬਾਬਾ ਨਾਨਕ ਜਿਨ੍ਹਾਂ ਨੂੰ ਕਿਰਤ ਦੇ ਮਾਲਕ ਕਹਿ ਕੇ ਗਿਆ ਤੇ ਮਲਕ ਭਾਗੂਆਂ ਦੇ ਖਿਲਾਫ ਜਿਹੜੇ ਲੜਦੇ ਨੇ, ਉਹ ਸਾਡਾ ਸੋਲਾਂ ਫਰਵਰੀ ਦਾ ਸੱਦਾ ਇਸ ਗੱਲ ਦੀ ਮਤਲਬ ਹਾਮੀ ਭਰਦਾ ਵੀ ਅਸੀਂ ਕਿਰਤੀਆਂ ਨੂੰ, ਲੁੱਟੇ ਜਾਂਦੇ ਲੋਕਾਂ ਨੂੰ ਇਕੱਠੇ ਕਰਕੇ ਲਟੇਰਿਆਂ ਦੇ ਖਿਲਾਫ ਲੜਾਉਣਾ।
ਜੀ ਜੀ
ਇੱਥੇ ਹੀ ਨਹੀਂ ਮੈਂ ਕਹਿੰਦਾ ਬਸ ਵੀ ਲੋਕ ਸਾਨੂੰ ਦੇਖ ਰਹੇ ਆ ਦੁਨੀਆ ਭਰ ਦੇ, ਮਤਲਬ ਅੱਜ ਜਿਹੜੇ ਲੋਕ ਆ ਦੁਨੀਆ ਭਰ 'ਚ ਸੰਘਰਸ਼ ਚੱਲੇ ਨੇ ਇਹ, ਮਤਲਬ ਖਾਸ ਕਰਕੇ ਤੁਸੀਂ ਦੇਖੋ ਟਰੈਕਟਰ ਮਾਰਚ ਜਿਹੜੇ ਹੋ ਰਹੇ ਨੇ, ਕਿਸਾਨੀ ਦਾ ਜਿੰਨਾ ਮੰਦਾ ਹਾਲ ਉਹ ਇਕੱਲਾ ਭਾਰਤ 'ਚ ਨਹੀਂ ਹੈ, ਜਿੱਥੇ ਵੀ ਕਿਸਾਨੀ ਕਰਦੇ ਆ ਉੱਥੇ ਉਹਨਾਂ ਦੀਆਂ ਸਹੂਲਤਾਂ ਖੋਹੀਆਂ ਜਾ ਰਹੀਆਂ।
ਜੀ
ਇਹੀ ਡਬਲਯੂ ਟੀ ਓ ਹੈ ਸਾਰੇ ਥਾਵਾਂ ਤੇ, ਮਤਲਬ ਜਿਹੜੀ ਹੈਗੀ ਛੋਟੀ ਕਿਸਾਨੀ ਹੈ ਉੱਤੇ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹਾ ਤੇ ਦੂਜਿਆਂ ਦਾ ਗਲ ਘੁੱਟਣ ਨਾਲ ਚੱਲਦੀ ਹੈ। ਵੱਡੀ ਲੜਾਈ ਡਬਲਯੂ ਟੀ ਓ ਦੇ ਖਿਲਾਫ ਲੜਨੀ ਪਊਗੀ, ਐਮ ਐਸ ਪੀ ਦੀ ਲੜਾਈ ਵੀ ਉਹਦੇ ਵਿੱਚ ਹੱਲ ਹੋਣੀ ਆ। ਤੇ ਜਿਹੜਾ ਮੈਂ ਦੁਬਾਰੇ ਕਹੂੰਗਾ, ਜਿਹੜਾ ਸਸਤਾ ਰਾਸ਼ਨ ਮਜ਼ਦੂਰਾਂ ਨੂੰ ਮਿਲਦਾ ਜਾਂ ਪੈਨਸ਼ਨਾਂ ਮਿਲਦੀਆਂ ਜਾਂ ਇਲਾਜ ਹੈ, ਉਹ ਤਾਂ ਹੀ ਰਹਿ ਸਕਦਾ, ਸਰਕਾਰੀ ਇਲਾਜ ਤਾਂ ਹੀ ਰਹਿ ਸਕਦਾ ਜੇ ਅਸੀਂ ਇਹਨਾਂ ਨੀਤੀਆਂ ਦੇ ਖਿਲਾਫ ਇਕਜੁੱਟ ਹੋ ਕੇ ਸੰਘਰਸ਼ ਕਰਾਂਗੇ।
ਅੱਛਾ, ਮੌਜੂਦਾ ਤੁਸੀਂ ਗੱਲ ਕੀਤੀ ਵੀ ਇਕਜੁੱਟ ਕਿਉਂ, ਸਾਰੇ ਸਵਾਲ ਚੁੱਕ ਰਹੇ ਨੇ ਤੁਹਾਡੇ ਕਿਸਾਨੀ ਲੀਡਰਾਂ ਦੇ ਉੱਤੇ, ਤੁਹਾਡੇ ਤੇ ਕਿਉਂ ਸਵਾਲ ਚੁੱਕੇ ਜਾ ਰਹੇ ਵੀ ਇਕਜੁੱਟ ਕਿਉਂ ਨਹੀਂ ਹੋ ਰਹੇ ਤੁਸੀਂ?
ਦੇਖੋ, ਮੈਨੂੰ ਲੱਗਦਾ ਵੀ ਸਾਡੀ ਜਥੇਬੰਦੀ ਤੇ ਕੋਈ ਇੱਦਾਂ ਸਵਾਲ ਚੱਕੇ ਇਹ ਨਹੀਂ ਹੈ। ਸਾਡਾ ਅਮਲ ਹੈ ਜਿਹੜਾ, ਭਾਵੇਂ ਇਹ ਵੀ ਮਤਲਬ ਜਿਹੜਾ ਗੈਰ ਰਾਜਨੀਤਿਕ ਮੋਰਚਾ ਜੋ ਲੜਨਾ ਸ਼ੁਰੂ ਹੋਇਆ ਤਾਂ ਤੇਰਾਂ ਤਰੀਕ ਨੂੰ ਉੱਥੇ ਜ਼ਬਰ ਹੋਇਆ, ਬੱਚਿਆਂ ਦੀਆਂ ਮਤਲਬ ਗੋਲੀਆਂ ਲੱਗੀਆਂ ਨੇ, ਅੱਥਰੂ ਗੈਸ ਦੇ ਕਿੰਨੇ ਬੱਚੇ ਸਾਡੇ ਜ਼ਖਮੀ ਹੋਏ। ਤਾਂ ਮਨਜੀਤ ਨੇ ਸਵੇਰ ਨੂੰ ਉੱਠਦਾ, ਪਹਿਲਾਂ ਉਸ ਜ਼ਬਰ ਦੇ ਖਿਲਾਫ ਵੀਡੀਓ ਪਾਉਂਦਾ ਤੇ ਨਾਲ ਆਪਦੀ ਜਥੇਬੰਦੀ ਨੂੰ ਚੇਤਨ ਕਰਦਾ ਵੀ ਇਹਦੇ ਖਿਲਾਫ ਲੜਨਾ। ਚੌਦਾਂ ਤਰੀਕ ਨੂੰ ਸਾਡੀ ਜਥੇਬੰਦੀ ਫੈਸਲਾ ਕਰਦੀ ਹੈ ਤਾਂ ਚਾਰ ਘੰਟੇ ਰੇਲਾਂ ਰੋਕਣ ਦਾ, ਰੇਲਾਂ ਰੋਕੀਆਂ ਗਈਆਂ। ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰਦਾ ਵੀ ਟੋਲ ਪਲਾਜ਼ੇ ਖੁੱਲ੍ਹੇ ਕਰਨੇ ਆ ਉਸ ਦਿਨ। ਪੰਦਰਾਂ ਤਰੀਕ ਨੂੰ ਟੋਲ ਪਲਾਜ਼ੇ ਵੀ, ਹਾਲਾਂਕਿ ਸੋਲਾਂ ਤਰੀਕ ਦਾ ਕਿੱਡਾ ਵੱਡਾ ਪ੍ਰੋਗਰਾਮ ਸਾਡਾ ਭਾਰਤ ਪੱਧਰ ਦਾ। ਅਸੀਂ ਇਸ ਇਕਜੁੱਟਤਾ ਨੂੰ ਲਾਗੂ ਕੀਤਾ, ਸੰਯੁਕਤ ਮੋਰਚੇ ਨੇ ਵੀ, ਮੇਰੀ ਜਥੇਬੰਦੀ ਨੇ ਵੀ ਲਾਗੂ ਕੀਤਾ। ਸਾਨੂੰ ਇਹ ਗੱਲ ਕੋਈ ਕਹਿ ਨਹੀਂ ਸਕਦਾ ਵੀ ਅਸੀਂ ਏਕਤਾ ਦੇ ਹਾਮੀ ਨਹੀਂ।
ਚਲੋ ਤੁਸੀਂ ਤਾਂ ਨਹੀਂ, ਚਲੋ ਮੈਂ ਮੰਨਦਾ ਕਿ ਤੁਸੀਂ ਤਾਂ ਏਕਤਾ ਦੇ ਹਾਮੀ ਹੋ, ਫਿਰ ਵੀ ਲੋਕਾਂ ਨੂੰ ਲੋਕ ਜਵਾਬ ਮੰਗਦੇ ਨੇ ਕਿ ਬੱਚੇ ਪੰਜਾਬ ਦੇ ਜਵਾਬ ਮੰਗਦੇ ਨੇ ਤੁਹਾਡੇ ਤੋਂ।
ਮੈਂ ਕਹਿੰਦਾ ਵੀ ਦੇਣਾ ਚਾਹੀਦਾ ਜੀ, ਜਿਨ੍ਹਾਂ ਨੇ ਮਤਲਬ ਲਹਿਰ ਖੜਾਈ ਹੈ। ਮਨਜੀਤ ਨੇ ਤੇ ਇੱਕ ਹੋਰ ਤੁਹਾਨੂੰ ਆਲਾ ਮਿਸਾਲ ਦੱਸਦਾ, ਜਦੋਂ ਮੋਰਚਾ ਖਿੰਡਿਆ ਬਰਨਾਲੇ ਦੇ ਵਿੱਚ ਮੀਟਿੰਗ ਹੋਈ ਸੀ, ਬਰਨਾਲੇ ਦੇ ਵਿੱਚ ਡੱਲੇਵਾਲ ਸਾਹਿਬ ਵੀ ਸੀ, ਹੋਰ ਵੀ ਕਈ ਆਗੂ ਸੀ, ਮੈਨੂੰ ਮਤਲਬ ਹਨੇਰਾ ਜਾਂ ਨਹੀਂ ਦਸ ਬਾਰਾਂ ਸੀ।
ਹੂੰ ਜੀ
ਇੱਕ ਮੀਟਿੰਗ ਕਰਨ ਲੱਗੇ ਇਹ, ਮਤਲਬ ਜਦੋਂ ਗੈਰ ਰਾਜਨੀਤਿਕ ਦੀ ਨਿਉ ਧਰ ਹੁੰਦੀ ਹੈ, ਤਾਂ ਮਨਜੀਤ ਧਨੇਰ ਨੇ ਜਾ ਕੇ ਉਦੋਂ ਵੀ ਤਰਕਸ਼ੀਲ ਸੁਸਾਇਟੀ ਦੇ ਵਿੱਚ ਆਹ ਝੋਲੀ ਅੱਡੀ ਸੀ ਵੀ ਵੀਰ ਮੇਰਿਓ ਏਕਤਾ ਰਹਿਣ ਦਿਓ, ਆਪਾਂ ਕੋਈ ਨਹੀਂ, ਨਿੱਕੇ ਮੋਟੇ ਫਰਕ ਆ ਜਾਂਦੇ ਹੁੰਦੇ ਆ, ਉਹਨਾਂ ਨੂੰ ਵੀ ਸੁਧਾਰ ਲਾਂਗੇ, ਆਪਾਂ ਵੀ ਰਹੀਏ।
ਜੀ
ਪਰ ਮੇਰੀ ਸੁਣੀ ਨਹੀਂ ਸੀ ਕੋਈ ਵੀਰ ਮੇਰੇ ਉਦੋਂ। ਹੁਣ ਵੀ ਅਸੀਂ ਤਾਂ ਝੋਲੀ ਅੱਡਦੇ ਹਾਂ ਯਾਰ, ਅਸੀਂ ਤਾਂ ਜਿੰਨਾ ਕੁ ਕਰ ਸਕਦੇ ਅਸੀਂ ਤਾਂ ਮੋਰਚਾ ਲਾਈ ਬੈਠੇ ਹਾਂ। ਵੀਹ ਤਰੀਕ ਤੋਂ ਸਾਡਾ ਡੱਬਵਾਲੀ ਤੇ ਮੋਰਚਾ ਚੱਲ ਰਿਹਾ ਤੇ ਛੇ ਤਰੀਕ ਤੋਂ ਅਸੀਂ ਉਹਨੂੰ ਵੱਡਾ ਕਰਾਂਗੇ ਹੋਰ, ਕਿਉਂਕਿ ਪੰਜ ਤਰੀਕ ਨੂੰ ਸਾਡੇ ਜ਼ਿਲ੍ਹਾ ਪੱਧਰੀ ਧਰਨਿਆਂ ਦਾ ਐਲਾਨ ਕਰਤਾ।
ਜਥੇਬੰਦੀ ਜੋਗਿੰਦਰ ਸਿੰਘ ਉਗਰਾਹਾਂ, ਮਨਜੀਤ ਧਨੇਰ ਤੇ ਦਰਸ਼ਨਪਾਲ ਲਈ ਜਿਹੜੀ ਕ੍ਰਾਂਤੀਕਾਰੀ ਜਥੇਬੰਦੀ ਆ, ਪੰਜ ਤਰੀਕ ਨੂੰ ਅਸੀਂ ਲੋਕਾਂ ਨੂੰ ਫੇਰ ਕੱਢ ਰਹੇ ਹਾਂ ਘਰਾਂ ਤੋਂ, ਆਜੋ ਵੀ ਜ਼ਬਰ ਦੇ ਖਿਲਾਫ ਲਲਕਾਰਾ ਮਾਰੀਏ। ਅੱਡੋ ਅੱਡੀ ਢੰਗ ਆ ਸਾਡੇ। ਅਸੀਂ ਹੁਣ ਵੀ ਕਹਿੰਦੇ ਵੀ ਜਿਹੜੇ ਬਾਰਡਰ ਕਿਸੇ ਦੇ ਖੁੱਲ੍ਹੇ ਪਏ ਉੱਥੇ ਆਜੋ ਭਾਈ। ਅਸੀਂ ਉਹ ਸਾਨੂੰ ਠੀਕ ਲੱਗਿਆ, ਅਸੀਂ ਡੱਬਵਾਲੀ ਬਾਰਡਰ ਤੇ ਵੀਹ ਤਰੀਕ ਤੋਂ ਲਾ ਕੇ ਲਗਾਤਾਰ ਬੈਠੇ ਹਾਂ ਤੇ ਛੇ ਤਰੀਕ ਤੋਂ ਬਾਅਦ ਅਸੀਂ ਉਹਦੀ ਗਿਣਤੀ ਮਤਲਬ ਸੈਂਕੜਿਆਂ 'ਚ ਹੋਰ ਵਧਾਵਾਂਗੇ। ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ, ਖੁਦ ਮੈਂ ਆਪ, ਮੈਨੂੰ ਅਫਸੋਸ ਲੱਗਿਆ ਵੀ ਕੁਝ ਲੋਕ ਕਹਿੰਦੇ ਆ ਉੱਥੇ ਤਾਂ ਮਤਲਬ ਇਕੱਲੇ ਲੋਕ ਹੀ ਬੈਠੇ ਆ। ਨਹੀਂ ਜੀ, ਤਿੰਨ ਦਿਨ ਸਾਡਾ ਪਹਿਲਾਂ ਗੁਰਦੀਪ ਸਿੰਘ ਰਾਮਪੁਰਾ ਤੇ ਆਪਣੇ ਹਰੀਸ਼ ਨੱਡਾ ਜੀ, ਉਹਨਾਂ ਦੀ ਅਗਵਾਈ ਸੀ। ਉਦੋਂ ਬਾਅਦ ਮੈਂ ਗਿਆ, ਉਹ ਬਿਮਾਰ ਹੋ ਗਏ ਸੀ। ਸੱਤ ਦਿਨ ਤੋਂ ਲਗਾਤਾਰ ਹੁਣ ਮੈਂ ਛੇ ਰਾਤਾਂ ਉੱਥੇ ਕੱਟ ਕੇ ਆਇਆ। ਜਿਹੜੇ ਲੋਕ ਐਂ ਕਹੀ ਜਾਂਦੇ ਉਹ ਤਾਂ ਬਿਨਾਂ ਆਗੂਆਂ ਤੋਂ ਹੀ ਮੋਰਚਾ ਲੜਿਆ ਜਾ ਰਿਹਾ, ਮੈਂ ਉਹਨਾਂ ਨੂੰ ਸਲਾਮ ਕਰਦਾ, ਸਾਨੂੰ ਬਖਸ਼ੋ, ਅਸੀਂ ਸੰਘਰਸ਼ ਦੇ ਰਾਹ ਪਏ ਹੋਏ ਹਾਂ, ਸਾਨੂੰ ਸ਼ਾਂਤਮਈ ਸੰਘਰਸ਼ ਕਰ ਲੈਣ ਦਿਓ। ਤੇ ਇਹ ਜਿਹੜੀ ਤੁਹਾਡੀ ਸੋਚ ਹੈ ਇਹਨੂੰ ਦੁਬਾਰੇ ਥੋੜ੍ਹਾ ਜਿਹਾ
ਅੱਗੇ ਅਗਲਾ ਕੀ ਸੰਯੁਕਤ ਕੀ ਇਕੱਠੇ ਹੋ ਕੇ ਤੁਸੀਂ ਕੀ ਚਾਹੁੰਦੇ, ਦਾ ਹੱਲ ਕੀ ਹੈ ਬਤੌਰ ਇੱਕ ਲੀਡਰ?
ਦੇਖੋ, ਸੰਯੁਕਤ ਮੋਰਚੇ ਦਾ, ਹਾਂ
ਮੈਂ ਤੁਹਾਨੂੰ ਦੱਸੋ ਵੀ ਮੈਂ ਕਹਿੰਦਾ ਕਿ ਤੁਸੀਂ ਆਪਣੀ ਪਾਰਟੀ ਤੋਂ ਉੱਤੇ ਉੱਠ ਕੇ ਸਾਨੂੰ ਇਹ ਦੱਸੋ ਵੀ ਇਸ ਮੌਜੂਦਾ ਜਿਹੜਾ ਸੰਘਰਸ਼ ਹੈ ਇਹਨੂੰ ਅੱਗੇ ਕਿਵੇਂ ਲਿਜਾਇਆ ਜਾਵੇ। ਜੋ
ਦੇਖੋ, ਸਭ ਤੋਂ ਪਹਿਲਾਂ ਮੈਂ ਕਹੂੰਗਾ ਸਾਨੂੰ ਆਪਦੀ ਹਉਮੈ ਛੱਡਣੀ ਚਾਹੀਦੀ ਹੈ, ਸਾਨੂੰ ਹਉਮੈ ਨਹੀਂ ਬਣਾਉਣੀ ਚਾਹੀਦੀ। ਲੋਕਾਂ ਦੇ ਹਿੱਤ ਆ ਜਿਹੜੇ ਉਹ ਧਿਆਨ 'ਚ ਰੱਖ ਕੇ ਸਾਨੂੰ ਘੱਟੋ ਘੱਟ ਪ੍ਰੋਗਰਾਮ 'ਤੇ ਸਾਂਝ ਬਣਦੀ ਹੁੰਦੀ ਹੈ, ਘੱਟੋ ਘੱਟ ਘੱਟ 'ਤੇ ਸਹਿਮਤੀ ਬਣਾਈਏ। ਹਾਂ, ਇੱਕ ਗੱਲ ਦੀ ਅਸੀਂ ਤਸੱਲੀ ਮੰਗਾਂਗੇ, ਅਸੀਂ ਸ਼ਾਂਤਮਈ ਸੰਘਰਸ਼ ਲੜਨਾ, ਸਾਡੇ ਸੰਘਰਸ਼ ਦੀ ਸ਼ਾਂਤਮਈ ਦੇ ਵਿੱਚ ਕੋਈ ਅੜਿੱਕਾ ਪਾਉਣ ਵਾਲੀ ਸ਼ਕਤੀ ਹੋਊ ਉਹ ਬੇਸ਼ੱਕ ਨਾ ਆਵੇ, ਅਸੀਂ ਸ਼ਾਂਤਮਈ ਸੰਘਰਸ਼ ਕਰਾਂਗੇ।
ਆ ਪਹਿਲਾਂ ਵੀ ਦੇਖਿਆ ਕਿ ਪਹਿਲਾਂ ਵੀ ਜਿਹੜੇ ਯੂਟਿਊਬਰਾਂ ਵੱਲੋਂ ਦਿੱਲੀ ਦੇ ਵਿੱਚ ਜਦੋਂ ਆਪਾਂ ਸੀਗੇ ਕਿ ਉਹਨਾਂ ਵੱਲੋਂ ਬੜੇ ਗਲਤ ਤਰੀਕੇ ਦੇ ਨਾਲ ਜਿਹੜਾ ਅੰਦੋਲਨ ਨੂੰ ਇੱਕ ਰੂਪ ਰੇਖਾ ਦਿੱਤੀ ਗਈ, ਹੁਣ ਵੀ ਆ ਕੇ ਮਾਈਕਾਂ ਦੇ ਉੱਤੇ ਕਬਜ਼ੇ ਕਰਦੇ ਨੇ, ਉਹਦੇ ਬਾਰੇ ਕੀ?
ਦੇਖੋ, ਇਹ ਤਾਂ ਮੈਂ ਅੱਜ ਦੀ ਹਾਲਤ ਕਿਸੇ ਨੂੰ ਕੁਝ ਮਾੜਾ ਕਹਿ ਨਹੀਂ ਸਕਦਾ ਵੀ ਤੁਸੀਂ ਉਹ ਕਹਿਤਾ ਜਿਹੜਾ ਉਹਨਾਂ ਨੂੰ ਮਤਲਬ ਇਸ ਗੱਲ ਤੇ ਰੀਥਿੰਕ ਕਰਨਾ ਚਾਹੀਦਾ, ਸੋਚਣਾ ਚਾਹੀਦਾ, ਕਿਉਂਕਿ ਜਿਹੜੀ ਏਕਤਾ ਤੇ ਜਿੱਤ ਆ ਇਹ ਮਤਲਬ ਬਹੁਤ ਜ਼ਰੂਰੀ ਆ। ਅੱਜ ਸਾਡੀ ਜਿਹੜੀ ਕਿਰਤੀ ਜਮਾਤ ਆ ਉਹਦਾ ਜਿੰਨਾ ਮੰਦਾ ਹਾਲ ਹੋ ਰਿਹਾ, ਕਿਰਤੀ ਜਮਾਤ ਨੂੰ ਉਹਦੇ ਹੱਕ ਦਿਵਾਉਣ ਵਾਸਤੇ ਏਕਾ ਹੀ ਜ਼ਰੂਰੀ ਆ, ਏਕਾ ਹੀ ਸਾਰਿਆਂ ਦੁੱਖਾਂ ਦੀ ਦਾਰੂ ਆ ਤੇ ਅਸੂਲੀ ਏਕਾ ਹੋਵੇ। ਧੰਨਵਾਦ।
ਸ਼ੁਕਰੀਆ ਜੀ ਸਰਦਾਰ ਮਨਜੀਤ ਸਿੰਘ ਧਨੇਰ ਜੀ। ਸੋ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਨਾ, ਤੁਹਾਡੇ ਸਵਾਲਾਤ ਵੀ ਜ਼ਰੂਰ।